ਤੁਸੀਂ ਦੇਖ ਰਹੇ ਹੋ 24 ਪੰਜਾਬ ਨੇ ਚਲਨ ਕਾਉਂਸਲ ਬਾਡਨ ਦੀ ਜਦੋਂ ਚੋਣਾਂ ਦੀ ਲੋਕਾਂ ਦੀ ਵਿਗਲ ਵੱਜਣਾ ਹੜੇ ਸ਼ੁਰੂ ਹੋਇਆ ਸੀ ਪਰ ਉਸ ਤੋਂ ਪਹਿਲੇ ਹੀ ਲੋਕਾਂ ਦੇ ਇੱਕ ਨਵਾਂ ਦ੍ਰਿਸ਼ ਦਿਖਾਉਣਾ ਜਿੱਥੇ ਲਿਖਿਆ ਹੈ ਕਿਰਪਾ ਕਰਕੇ ਐਮ ਸੀ ਇਲੈਕਸ਼ਨ ਬੋਰਡ ਮੰਗਣ ਨਾਮ ਨੂੰ ਲੈ ਕੇ ਲੋਕਾਂ ਦੇ ਵਿੱਚ ਅਨਰਾਸ਼ ਰਖ ਰਹੀ ਹੈ ਜਿੱਥੇ ਨਾਬਾ ਦੇ ਵਾਰਡ ਨੰਬਰ 7 ਤੇ 21 ਦੇ ਮੁਹੱਲਾ ਰਵਦੰਮਰ ਨਗਰ ਦੇ ਲੋਕਾਂ ਨੇ ਆਪਣੇ ਕਾਉਂਸਲ ਦੇ ਖਿਲਾਫ ਰੋਸ ਜ਼ਾਹਰ ਕੀਤਾ ਗਿਆ ਤਸਵੀਰਾਂ ਵਿੱਚ ਦਿਖਾ ਰਹੇ ਹਾਂ ਪਿਛਲੇ 5 ਸਾਲ ਦੇ ਕਾਰਜਕਾਰ ਨੂੰ ਲੈ ਕੇ ਉਹਨਾਂ ਵੱਲੋਂ ਸਵਾਲੀਆ ਨਿਸ਼ਾਨ ਪੈਦਾ ਕੀਤੇ ਗਏ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਸੀਵਰੇਜ ਟੱਕਣਾ ਨੂੰ ਲੈ ਕੇ ਹੋਰ ਕਿੰਨੇ ਪ੍ਰੋਬਲਮ ਆ ਰਹੀਆਂ ਨੇ ਦੇਖੋ ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਗਲੀਆਂ ਦੇ ਵਿੱਚ ਆਹਰੀ ਸਮੱਸਿਆ ਨੂੰ ਲੈ ਕੇ ਉਹਨਾਂ ਨੇ ਸਵਾਲੇ ਨਿਸ਼ਾਨ ਪੀਤਾ ਪੈਦਾ ਕੀਤਾ ਹੈ ਆਓ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਮਹੱਲਾ ਵਾਸੀ ਰਿਪੋਰਟ ਗੁਰਪ੍ਰੀਤ ਸਿੰਘ ਬਰਸਟ ਨਾਬਾ ਤੋਂ ਗਲੀ ਬਣੀ ਨੂੰ 2 ਮਹੀਨੇ ਹੋਏ ਨੇ ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਗਲੀ ਟੁੱਟਣੀ ਕਿੰਨੀ ਸਟਾਰਟ ਹੋ ਚੁੱਕੀ ਹੈ ਤੁਸੀਂ ਇਹ ਦੇਖੋ ਊਬੜ ਖੂਬੜ ਬਣੀ ਵੀ ਹੈ ਕਿ ਇੱਥੇ ਕੋਈ ਬਿਰਗ ਵੀ ਆਂਦਾ ਹੈ ਬੱਚੇ ਵੀ ਖੇਡਦੇ ਨੇ ਤੁਸੀਂ ਇਹ ਦੇਖੋ ਵੀ ਹਾਂ ਕਿਵੇਂ ਦਾ ਲੱਗ ਰਿਹਾ ਹੈਗਾ ਵੀ ਇਹ ਟੁੱਟੀ ਸੜਕ 2 ਮਹੀਨਿਆਂ ਚ ਕੀ ਮਟੀਰੀਅਲ ਇਹ ਵਧੀਆ ਨਹੀਂ ਪਿਆ ਹੋਇਆ ਤੁਹਾਨੂੰ ਹੋਰ ਵੀ ਦਿਖਾਣੇ ਆ ਆਪਾਂ ਇਹ ਚੀਜ਼ਾਂ ਦੇਖੋ ਗਲੀ ਕਿੰਨੀ ਟੁੱਟੀ ਹੈ ਕਿੰਨਾ ਘਟੋਟਾ ਹੈ ਇਹ ਕਿੰਨਾ 100 ਮੀਟਰ ਦਾ ਡੋਟਾ ਹੋਣਾ ਵੱਤਵਾਦ ਇਹ ਵੀ ਜਿਹੜਾ ਮਟੀਰੀਅਲ ਇਹਨਾਂ ਕਾ ਘਟਿਆ ਪਿਆ ਵਾ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹਾਂ ਸੜਕ ਇਹ ਕਿੰਨੀ ਕਿ ਟੁੱਟੀ ਵੀ ਹੈ ਕਿੰਨੀ ਕਿ ਨਹੀਂ ਵੀ ਇੱਥੇ ਸੀਨੀਅਰ ਸਿਟੀਜ਼ਨ ਵੀ ਰਹਿੰਦੇ ਨੇ ਬੱਚੇ ਵੀ ਰਹਿੰਦੇ ਨੇ ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਪੂਰੀ ਦੇਖੋ ਇਹ ਗਲੀ ਸਾਰੀ ਟੁੱਟੀ ਵੀ ਹੈ ਤੁਸੀਂ ਦੇਖ ਸਕਦੇ ਹੋ ਨਾਲੀਆਂ ਦੇ ਪਾਈਪ ਵੀ ਨੇ ਜਿਹੜੇ ਇਹਨਾਂ ਕ ਘੱਟਿਆ ਮਟੀਰੀਅਲ ਪਾਇਆ ਗਿਆ ਵੀ ਜਿਹੜਾ ਵੀ ਪਾਈਪ ਵੀ ਟੁੱਟਨੇ ਸ਼ੁਰੂ ਹੋ ਗਏ ਨੇ ਸਿਰਫ ਇਹਨਾਂ ਨੂੰ 2 ਮਹੀਨੇ ਹੋਏ ਨੇ ਜਿਹੜਾ ਕਿ ਇਹ ਨਾਲੀ ਬੰਦ ਕੀਤੀ ਆ ਪਾਈਪ ਪਾ ਕੇ ਵੀ ਉਹ ਪਾਈਪ ਟੁੱਟਣ ਦਾ ਔਰ ਸੜਕ ਦਾ ਇੰਨਾ ਕੱਟਿਆ ਮਟੀਰੀਅਲ ਪਾਇਆ ਵਾ ਵੀ ਜਿਹੜਾ ਕੀ ਮਹੱਲੇ ਵਾਲੇ ਇਸ ਕਰਕੇ ਹੀ ਇਕੱਠੇ ਹੋਏ ਨੇ ਵੀ ਸਾਡੇ ਲੋਵੇ ਕੋਈ ਵੀ ਐਮਸੀ ਬੋਟਾ ਵਾਂਗਰ ਨਾ ਆਵੇ ਸਾਡੇ ਮਹੱਲੇ ਦੇ ਵਿੱਚ ਨਾ ਅਸੀਂ ਕਿਸੇ ਨੂੰ ਬੋਟ ਦੇਣੀ ਹੈ ਨਾ ਅਸੀਂ ਕਿਸੇ ਨੂੰ ਪਾਣੀ ਹੈ ਇਹ ਮਹੱਲੇ ਵਾਲਿਆਂ ਨੇ ਕੀਤਾ ਇੱਕ ਆ ਇਹ ਮਾਦਮ ਲਈ ਸਰਾਰਾ ਤੁਸੀਂ ਦੇਖ ਸਕਦੇ ਹੋ ਕਿਵੇਂ ਨਾਲੀਆਂ ਚੋਂ ਪਾਣੀ ਬਾਹਰ ਆਇਆ ਹੋਇਆ ਹੈ ਕਿਵੇਂ ਬਿਮਾਰੀ ਦਾ ਘਾਰ ਫੈਲ ਰਿਹਾਗਾ ਮੱਛਰ ਕਿੰਨਾ ਬੈਠਾ ਹੈਗਾ ਡੇਂਗੂ ਦੀ ਸ਼ਿਕਾਇਤ ਇਸੇ ਕਾਰਨ ਆ ਰਹੀ ਹੈਗੀ ਹੈ ਜੋ ਨਾਲੀਆਂ ਦੀ ਸਫਾਈ ਨਹੀਂ ਹੋ ਪਾ ਰਹੀ ਹੈਗੀ ਤੁਸੀਂ ਦੇਖ ਸਕਦੇ ਹੋ ਇਹ ਆਸਵਾਜੀ ਮਹੱਲਾ 7 ਨੰਬਰ ਵਾਰਡ ਤੇ 21 ਨੰਬਰ ਵਾਰਡ ਇਹਦੇ ਵਿੱਚ ਨਹੀਂ ਕੋਈ ਐਮਸੀ ਜਾਂ ਕੋਈ ਵੀ ਬੰਦਾ ਕਰਮਚਾਰੀ ਨਹੀਂ ਸਫਾਈ ਦਾ ਸਿਸਟਮ ਦਾ ਆ ਰਿਹਾ ਹੈਗਾ ਜੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈ ਜੀ ਸਰ ਕੀ ਮਹੱਲੇ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ ਕੀ ਮਹੱਲੇ ਵਾਲੇ ਇੰਨੇ ਦੁਖੀ ਹੋਏ ਨੇ ਨਾਲੀਆਂ ਕੰਪਲੀਟ ਹੋ ਰਹੀਆਂ ਨੇ ਨਾਲੀਆਂ ਕਬਰ ਨਹੀਂ ਹੋ ਰਹੀਆਂ ਇੱਕ ਕੁੱਤਿਆਂ ਦਾ ਬਹੁਤ ਉਹ ਜਿਆਦਾ ਉਹ ਹੈ ਉਰੇ ਵੀ ਬੰਦਾ ਲੰਘ ਨਹੀਂ ਸਕਦਾ ਨਾਲੀਆਂ ਇੰਨੀਆਂ ਨੇ ਡੁੰਗੀਆਂ ਨੇ ਕਿ 4-4 ਫੁੱਟ ਡੁੰਗੀ ਹੈ ਇੱਕ ਨਾਲੀ ਇੰਨਾ ਬੁਰਾ ਹਾਲ ਹੈ ਸਾਰੀਆਂ ਗਲੀਆਂ ਦੇ ਵਿੱਚ ਵੀ ਨਾਲੀਆਂ ਖਰਾਬ ਹੋਈਆਂ ਪਈਆਂ ਨੇ ਕੋਈ ਪੈਪ ਨਹੀਂ ਪਾ ਰਿਹਾ ਕੋਈ ਕੁਝ ਨਹੀਂ ਕਰ ਰਿਹਾ ਉੱਤਰਾ ਲੈ ਕੇ ਅਗਲਾ ਚਲਾ ਜਾਂਦਾ ਹੈ ਮੁੜ ਕੇ ਕੋਈ ਨਹੀਂ ਆਉਂਦਾ ਉਰੋ ਸਟ੍ਰੀਟ ਰਾਈਟ ਬਾਰੇ ਤੇ ਲਾਈਟਾਂ ਵੀ ਰਾਤ ਨੂੰ ਕਈ ਵਾਰ ਚੱਲਦੀਆਂ ਨੇ ਕਈ ਵਾਰ ਬੰਦ ਰਹਿੰਦੀਆਂ ਨੇ ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਲਿਖਾ ਇਸ ਕਰਕੇ ਗੁੰਜਾਇਸ਼ ਕਰਦੇ ਆ ਬੇਨਤੀ ਕਰਦੇ ਆ ਕਿ ਮਹੱਲੇ ਦੀ ਸਫਾਈ ਕੀਤੀ ਜਾਵੇ ਨਾਲੀਆਂ ਸਾਰੀਆਂ ਕਵਰ ਕੀਤੀਆਂ ਜਾਣ ਤਾਂ ਅਸੀਂ ਤਾਂ ਤੁਹਾਡੇ ਨਜ਼ਦੀਕ ਦੇ ਨੇ ਤੁਹਾਨੂੰ ਰੋਜ਼ ਮਿਲਦੇ ਨੇ ਤੇ ਨਹੀਂ ਅਸੀਂ ਬਥੇਰੇ ਕੇ ਐਮਸੀ ਸਾਹਿਬ ਨੂੰ ਐਮਸੀ ਸਾਹਿਬ ਕਹਿੰਦੇ ਜੇ ਕਮੇਟੀ ਵਾਲੇ ਕਰਨਗੇ ਤਾਂ ਹੀ ਕਰਾਂਗੇ ਉਹਨਾਂ ਦੀ ਵਰਡਿੰਗ ਇਹ ਹੋ ਜਾਂਦੀ ਹੈ ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਇੱਕ ਇੱਕ ਕਹਿ ਦਿੰਦਾ ਦੂਜਾ ਕਰੂਗਾ ਦੂਜਾ ਕਹਿ ਦੇਣਾ ਦੂਜਾ ਕਰੂਗਾ ਦੋ ਦੋ ਐਮਸੀ ਨੇ ਸਾਡੇ ਵਾਰਡ 'ਚ ਮੇਰਾ ਤੁਹਾਡਾ ਸਾਨੀ ਐਮਸੀ ਉਹ ਤਾਂ ਕਾਰਜਕਾਰੀ ਪ੍ਰਧਾਨ ਵੀ ਰਹਿ ਚੁੱਕਿਆ ਉਹਨੇ ਫੇਰ ਵੀ ਨਹੀਂ ਕੰਮ ਕੀਤਾ ਕੋਈ ਕੰਮ ਨਹੀਂ ਕੀਤਾ ਜੀ ਇਹ ਅੱਜ ਆ ਗਏ ਐਮਸੀ ਸਾਹਿਬ ਉਹ ਚਾਹੇ ਆਪਣੇ ਮੰਟੂ ਜੀ ਨੇ ਚਾਹੇ ਕੋਈ ਪਹਿਲਾਂ ਸੋਨੂ ਜੀ ਵੀ ਜਾਂਦੇ ਰਹੇ ਨੇ ਬਾਬਾ ਜੀ ਕਹਦੇ ਜੀ ਮੈਂ ਘਰ ਚੋਂ ਮੈਂ ਬਾਹਰ ਕੱਢ ਦੂੰ ਮੱਲੋਂ ਵੀ ਪਿਆ ਜੀ ਸਾਡੀਆਂ ਗੱਡੀਆਂ ਤੇ ਖੁੱਦ ਨੁਕਸਾਨ ਹੁੰਦੇ ਨੇ ਕਿ ਚਟੰਗਰ ਵਾਸਤੇ ਨੇ ਰਾਤ ਨੂੰ ਕਦੀ ਇੱਕ ਵਾਰ ਵੀ ਦੇਖਿਆ ਮੈਂ ਲਾ ਕੇ ਜਦੋਂ ਵੋਟ ਆਉਂਦੀ ਆ ਉਦੋਂ ਸਾਰੇ ਆ ਜਾਂਦੇ ਸਾਨੂੰ ਕੋਈ ਬੈਨਰ ਦਾ ਨਹੀਂ ਹੈਗਾ ਅਸੀਂ ਤਾਂ ਕਹਿੰਦੇ ਅਸੀਂ ਵੋਟ ਹੀ ਨਹੀਂ ਦਿੰਦੇ ਜੀ ਬਾ ਗੱਲ ਖਤਮ ਸਾਡਾ ਕੋਈ ਸੁਣੂਗਾ ਨਹੀਂ ਤੁਸੀਂ ਐ ਪਿੰਡਾਂ 'ਚ ਜਾ ਕੇ ਦੇਖੋ ਜੀ ਇੰਨੇ-ਇੰਨੇ ਵਧੀਆ ਬਣਾਏ ਹੋਏ ਨੇ ਪਿੰਡਾਂ ਦੇ ਬਾਹਰ ਨਾਲੀਆਂ ਇੰਨੀਆਂ ਸਾਫ਼ ਨੇ ਉਹਦੇ ਵੀ ਉਹੀ ਹੋਵੇ ਤਰੀਕਾ ਸਾਡੇ ਵੀ ਕੁੱਤੇ ਦੇ ਰੋਂਦਾ ਨੂੰ ਤੁਸੀਂ ਸਾਡੇ ਮੱਲੇ ਉਨਾ ਕਿੱਦਗਾ ਦੋ ਜੀ ਕੋਈ ਨਹੀਂ ਲੰਘਦਾ ਸਰ 10 ਵਜੇ ਤੋਂ ਬਾਅਦ ਕੋਈ ਨਹੀਂ ਲੰਘਦਾ ਸਰ ਹਲੋ ਜੀ ਉਹਦਾ ਹੈ ਮੇਰਾ ਨਾਮ ਚਰਜੀਤ ਕੁਮਾਰ ਹੈ ਜੀ ਮਹੱਲਾ ਰਬਦਮਨਪੁਰਾ ਦਾ ਵਾਸੀ ਹਾਂ ਤੇ ਸਰ ਇੱਥੇ ਮਤਲਬ ਇਦਾਂ ਕਰਕੇ ਨਾ ਜਦੋਂ ਵੀ ਓਟਾ ਆਉਂਦੀਆਂ ਤੋਂ ਓਟਾ ਤੇ ਤਾਂ ਤੁਹਾਨੂੰ ਪਤਾ ਸਾਰਾ ਘਰੋ ਘਰ ਆਂਦੇ ਨੇ ਹੱਥ ਜੋੜਦੇ ਨੇ ਤੇ ਇਸੇ ਇਸ ਟਾਈਮ ਤੁਸੀਂ ਨਾਲੀਆਂ ਦਾ ਹਾਲ ਦੇਖ ਲਓ ਗੱਡੀਆਂ ਦਾ ਹਾਲ ਦੇਖ ਲਓ ਕਿੱਥੇ ਗੱਡੀਆਂ ਨੇ ਕੋਈ ਨਾ ਕੋਈ ਗੱਡੀ ਦੇ ਵਿੱਚ ਮਾਰ ਜਾਂਦਾ ਕੋਈ ਗੱਡੀ ਆ ਕੇ ਕੋਈ ਰਾਤ ਨੂੰ ਕੋਈ ਸੇਫ ਨਹੀਂ ਮਹੱਲਾ ਮਾਰੇ ਜਮੀ ਪੈ ਜਵੇ ਇੱਕ ਇੱਕ ਥੋੜੇ ਥੋੜੇ ਇੱਥੇ ਗੰਦਾ ਪਾਣੀ ਛੜਾਦਾ ਕਿੰਨਾ ਨੰਬਰ ਵਾਰਡ ਪੈਂਦਾ ਜੀ ਇਹ ਕਿ ਆਪਣਾ 21 22 ਹੈ ਨਾ ਇੱਕ 72 ਇੱਕ ਮੇਨ ਬਾਈ ਨੰਬਰ ਮੇਨ ਹੈ ਜੀ ਸਾਨੂੰ ਦੇਖੋ ਸਾਨੂੰ ਆਪਣੇ ਮੁਹੱਲੇ ਦੇ ਵਾਸੀ ਹੋਣ ਕਰਕੇ ਸਾਨੂੰ ਆਪਣੇ ਵਾਰਡ ਦਾ ਹੀ ਨਹੀਂ ਜ਼ਿਆਦਾ ਪਤਾ ਕਿਸੇ ਨੂੰ ਕੀ ਤੁਸੀਂ ਕਿਉਂ ਤੁਸੀਂ ਇਕੱਠੇ ਹੁਣ ਜਿਹੜੇ ਮਹੱਲੇ ਵਾਲੇ ਇਕੱਠੇ ਹੋਏ ਆ ਉਹਦਾ ਮੁੱਖ ਕਾਰਨ ਕੀ ਹੈ ਮੁੱਖ ਕਾਰਨ ਇਹ ਹੈ ਵੀ ਇੱਕ ਤਾਂ ਸਾਨੂੰ ਸਫਾਈ ਚਾਹੀਦੀ ਹੈ ਜਿੱਥੇ ਤੇ ਸਕੂਟਰ ਮੋਟਰਸਾਈਕਲਾਂ ਲੰਘਦੇ ਬਹੁਤ ਸਪੀਡ ਦੇ ਉੱਤੇ ਕੋਈ ਵਾਰੀ ਬੱਚੇ ਥੱਲੇ ਆ ਗਏ ਕੋਈ ਸਪੀਡ ਬ੍ਰੇਕਰ ਨਹੀਂ ਇੱਥੇ ਹੈਗਾ ਕੋਈ ਨਾਲੀਆਂ ਦੀ ਬੰਦ ਹੋਈਆਂ ਬਿਲਕੁਲ ਬਹੁਤ ਸਾਨੂੰ ਤਕਲੀਫ ਹੈ ਇਹ ਮਹੱਲੇ ਦੀ ਇਲੈਕਸ਼ਨਾਂ ਨੂੰ 5 ਸਾਲ ਹੋ ਗਏ ਬੀਤੇ ਕੋਈ ਨਹੀਂ ਆਇਆ ਜੀ ਕੋਈ ਨਹੀਂ ਆਇਆ ਜੀ ਕੌਣ ਨੇ ਤੁਹਾਡੇ ਵਾਰਡ ਦੇ ਐਮਸੀ ਵਾਰਡ ਇਹ ਨਹੀਂ ਜਿਹੜਾ ਐਮਸੀ ਮੰਡਰ ਸਾਹਿਬ ਨੇ ਜੀ ਇੱਕ ਕਸਾਨੀ ਜੀ ਉਹ ਜੀ ਸਾਹਿਬ ਨੇ ਕਸਾਨੀ ਸਾਹਿਬ ਨੇ ਜੀ ਤੇ ਦੋਨਾਂ ਚੋਂ ਕੋਈ ਐਮਸੀ ਨਹੀਂ ਦੇਖਿਆ ਗਿਆ ਤੁਹਾਨੂੰ ਹੈਲੋ ਬਹੁਤ ਕਦੇ ਨਹੀਂ ਜੀ ਅੱਜ ਬੋਰ ਲਾਇਆ ਤਾਂ ਅੱਜ ਆਏ ਨਹੀਂ ਜੀ ਹੈਲੋ ਸਰ ਕੀ ਨਾਮ ਹੈ ਇਹ ਆਪਣਾ ਹੈਲੋ ਮਾਰੀ ਹੈ ਤੇ ਕੀ ਕਰਨੇ ਵੀ ਬੈਨਰ ਲੱਗੇ ਅੱਜ ਬੈਨਰ ਲੱਗਨ ਦਾ ਕਾਰਨ ਜੀ ਨਾਲੀਆਂ ਤਾਲੀਆਂ ਭੁੱਟੀਆਂ ਪਈਆਂ ਦਾ ਪਾਣੀ ਬਾਹਰ ਅੰਦਰ 2 2 ਫੁੱਟ ਅੰਦਰ ਨੂੰ ਬਲੀਆਂ ਟੁੱਟ ਕੇ ਵਿੱਚ ਨਾਲੀਆਂ ਦੇ ਵਿੱਚ ਗਰੀਆਂ ਆਈਆਂ ਨੇ ਤੇ 6 6 ਫੁੱਟ ਇਹ ਡੁੰਗੀਆਂ ਨੇ ਪਾਣੀ ਇਹਦੇ ਉੱਪਰ ਸਾਰਾ 6 ਇੰਚ ਚੱਲਦਾ ਇਹ ਸੌਦਾ ਇਹ ਤੋਂ ਲੈ ਕੇ ਨੰਬਰ ਵਾਰ ਦਿੰਦੇ ਨੇ ਇਹ ਸਾਡਾ ਹੱਬਦਾ ਜੀ ਆਪਣਾ 22 ਜਨਮ ਠੀਕੀ ਠੀਕੀ ਇਹ ਸਰਮ ਸਿੰਘ ਸਾਹਿਬ ਨੇ ਟਿਕਾ ਮਾਫ ਮਾਫ ਹੈ ਹਾਂ 15 ਰੁਪਆ ਮੱਕਾ ਤੇ ਇੱਕ ਤਗੀ ਪਰ 5 ਸਾਲ ਹੋ ਚੁੱਕੇ ਨੇ ਵੀ ਇਲੈਕਸ਼ਨ ਆਰ ਆਲੇ ਹੋਗੇ ਦੁਬਾਰਾ ਤੁਹਾਨੂੰ ਬੈਨਰ ਲਾਉਂਦੇ ਹੈ ਜੀ ਕੀ ਰੋਡ ਪੈ ਗਈ ਕਿਤੇ ਐਮਸੀ ਆਏ ਤੁਹਾਡੇ ਮਾਨਸੂਬੇ ਨਹੀਂ ਜੀ ਨਹੀਂ ਅਸੀਂ ਤਾਂ ਕਹਿੰਦੇ ਹਾਂ ਜੀ ਸਰ ਅੱਜ ਤੁਸੀਂ ਆਪਣੇ ਮਹੱਲੇ ਦੇ ਵਿੱਚ ਇਕੱਠੇ ਹੋਏ ਹੋ ਸਾਰੇ ਜਾਣੇ ਤੁਹਾਡਾ ਕੀ ਕਹਿਣਾ ਹੈ ਸਰ ਵੀ ਇੱਕ ਬੋਰਡ ਵੀ ਲਗਾਇਆ ਗਿਆ ਵੀ ਕੋਈ ਵੀ ਐਮਸੀ ਉਰੇ ਵੋਟ ਮੰਗਣ ਨਾ ਆਵੇ ਇਹਦਾ ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਇਕੱਠੇ ਹੋ ਉਹ ਇਸ ਤਰ੍ਹਾਂ ਜੀ ਮਹੱਲੇ ਦਾ ਤੁਸੀਂ ਹਾਲ ਦੇਖੇ ਰਹੇ ਹੋ ਜੀ ਜਿਵੇਂ ਸਾਰਾ ਨਾਲੀਆਂ ਬਲਾਕ ਦੇ ਤੇ ਤੇ ਪਾਣੀ ਵੀ ਖੜ ਜਿੰਦਾ ਪ੍ਰਸਾਦ ਦੇ ਨਾਲ ਚ ਬਹੁਤ ਜ਼ਿਆਦਾ ਤੇ ਸਫਾਈ ਕਰਮਚਾਰੀ ਹੈ ਜੀ ਸਫਾਈ ਕਰਮਚਾਰੀ ਵੀ ਸਾਡਾ ਹੈ ਨਹੀਂ ਅੱਛਾ ਜੀ ਹਾਂ ਉਹ ਵੀ ਹੈ ਠੀਕ ਹੈ ਜੀ ਵਾਹ ਜੀ ਵਾਹ ਜੀ ਤੁਮੇ ਲਾ ਤਾਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਤੁਸੀਂ ਬੈਨਰ ਦੀ ਗੱਲ ਕਰ ਰਹੇ ਹੋ ਉਹ ਕੀ ਸੀਗੀ ਇੱਕ ਨਾਲੀ ਦਾ ਮੁੱਦਾ ਸੀਗਾ ਜਿਹੜੀ ਰੁਪਦੰਮਨਪੁਰਾ ਮੱਲੇ ਉਹਦੇ ਉਹ ਸਾਡੇ ਇੱਕ ਤਾਂ ਪਹਿਲਾ ਸਾਂਝਾ ਵਾਰਡ ਹੈ 21 ਨੰਬਰ ਤੇ 7 ਨੰਬਰ ਉਹਦੇ ਚ ਕੀ ਸੀਗਾ ਪਾਣੀ ਖੜ ਗਿਆ ਸੀਗਾ ਨਾਲੀ ਦਾ ਓਵਰਫਲੋ ਹੋ ਗਿਆ ਸੀਗਾ ਨਾਲੀ ਦੇ ਬਾਹਰ ਆ ਗਿਆ ਸੀਗਾ ਉਹਦੇ ਵਿੱਚ ਕੀ ਹੈ ਜਿਹੜਾ ਨਾਲੇ ਕਤਵਾਲੀ ਦੇ ਸਾਹਮਣੇ ਜਿਹੜਾ ਸਿੱਧਾ ਨਾਲਾ ਜਾ ਰਿਹਾ ਹੈ ਉਹਦੇ ਵਿੱਚ ਗੱਦੇ ਗਿਰੇ ਹੋਏ ਤੇ ਬੰਨ ਲੱਗਿਆ ਤੇ ਲਿਫਾਫੇ ਗਿਰੇ ਹੋਏ ਤੇ ਉਹ ਹੁਣ ਸਾਡੇ ਨੇ 15 ਮਿੰਟ ਲਾ ਕੇ ਸਫਾਈ ਕਰਾਈ ਆ ਨਾਲ ਦੀ ਨਾਲ ਪਾਣੀ ਚੱਲ ਪਿਆ ਪਾਣੀ ਤੇ ਵੀ ਤੁਸੀਂ ਨਿਗਾਹ ਮਾਰਾ ਦਿਓ ਬਾਕੀ ਮੈਂ ਇਹ ਬੇਨਤੀ ਕਰਦਾ ਆਪਣੇ ਵਾਰਡ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਵੀ ਗੱਲ ਹੈਗੀ ਬੋਰਡ ਲਾ ਕੇ ਜਾਂ ਐਵੇਂ ਕਰਕੇ ਮੈਂ ਨਹੀਂ ਕਹਿੰਦਾ ਵੀ ਨਹੀਂ ਲਾਣੇ ਚਾਹੀਦੇ ਲਾਣੇ ਚਾਹੀਦੇ ਨਹੀਂ ਜੇ ਕੋਈ ਨਾਰ ਸੁਣਵਾਈ ਹੋਵੇ ਮੈਨੂੰ ਤੁਸੀਂ ਫੋਨ ਮਾਰੋ ਮੈਂ ਤਾਂ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆਂ ਹਣ ਵੀ ਮੈਨੂੰ ਜਦੋਂ ਪਤਾ ਲੱਗਿਆ ਹੁਣ ਵੀ ਉਹੀ ਭਾਈ ਸਾਹਿਬ ਨੇ ਬੋਰਡ ਜਿਹੜਾ ਲਗਾਇਆ ਸੀ ਉਹਨਾਂ ਨੇ ਉਤਾਰ ਲਿਆ ਮੈਂ ਕਿਹਾ ਤੁਸੀਂ ਮੈਨੂੰ ਇੱਕ ਘੰਟੀ ਉਹ ਮਾਰ ਦਿੰਦੇ ਇੱਕ ਫੋਨ ਮਾਰ ਦਿੰਦੇ ਨਾਲ ਦੀ ਨਾਲੇ 15 ਮਿੰਟ ਦਾ ਕੰਮ ਦੀ ਆਪਾਂ ਕਰਾ ਦਿੰਦੇ ਪਰ ਮਾਲੇ ਵਾਲੇ ਵੱਲੋਂ ਕਹਿਣਾ ਤਾਂ ਵੀ ਅਸੀਂ ਆਪ ਨਹੀਂ ਉਤਾਰਿਆ ਤਾਂ ਕਿਸੇ ਸਰਪ੍ਰਸਤ ਨੇ ਤਾਂ ਨਹੀਂ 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 ਮੈਂ ਉੱਥੇ ਹੀ ਸੀ ਕਿ ਜਿਹਨਾਂ ਨੇ ਵੀ ਉਤਾਰਿਆ ਉਤਾਰ ਕੇ ਲੈ ਕੇ ਗਏ ਨੇ ਮੇਰੀ ਫੋਨ ਤੇ ਵੀ ਗੱਲ ਹੋਈ ਹੈ ਮੈਂ ਉੱਥੇ ਹੀ ਖੜਾ ਸੀ ਕਿ ਬੋਰਡ ਲੱਗਿਆ ਹੋਇਆ ਸੀ ਕੌਣ ਲੈ ਕੇ ਗਿਆ ਤਾਂ ਕਿ ਇਹ ਮੈਨੂੰ ਨਹੀਂ ਪਤਾ ਸ਼ਾਇਦ ਕੋਈ ਲੈ ਕੇ ਗਿਆ ਕੋਈ ਮਹੱਲੇ ਦਾ ਹੀ ਨਿਵਾਸੀ ਜਿਨ੍ਹਾਂ ਨੇ ਲਗਾਇਆ ਉਹ ਸ਼ਾਇਦ ਉਹਨਾਂ ਨੇ ਹੀ ਉਤ ਤੇ ਮੈਂ ਇਹੀ ਬੇਨਤੀ ਕਰਦਾ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਹੈ ਜਦੋਂ ਮਰਜ਼ੀ ਤੁਸੀਂ ਫੋਨ ਮਾਰੋ ਮੈਂ ਹਰ ਟਾਈਮ ਹਾਜ਼ਰ ਆ ਮੰਡੀ ਇਹ ਨੌਬਤ ਬੋਰਡ ਲਾਉਣ ਦੀ ਕਿਉਂ ਆਈ ਹੈਗੀ ਹੈ ਵੀ ਮਹੱਲੇ ਵਾਸੀ ਇਹਨੇ 4 ਸਾਲ ਦਾ ਹੋ ਗਏ ਆਪਾਂ ਨੂੰ ਪੂਰੇ 5 ਸਾਲ ਦਾ ਕੀ ਹੈ ਮੈਂ ਬੇਨਤੀ ਵੀ ਕਰਦਾ ਪ੍ਰਸ਼ਾਸਨ ਨੂੰ ਸਾਡੇ ਗੁਰਦੇਵ ਸਿੰਘ ਐਮ ਐਲ ਏ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਵੀ ਕਿ ਜਿਹੜਾ ਇਹ ਕਤਵਾਲੀ ਦੇ ਸਾਹਮਣੇ ਨਾਲਾ ਜਾ ਰਿਹਾ ਹੈਗਾ ਇਹ ਨਾਲਾ ਕਾਫੀ ਸਾਲਾਂ ਤੋਂ ਓਪਨ ਚੱਲ ਜਾਏਗਾ ਇਹਦੇ ਕੀ ਆ ਆਲੇ-ਦਾਲੇ ਜਿਹੜੇ ਦਰਸਤ ਨੇ ਉਹਦਾ ਕੁਛ ਨਾ ਕੁਛ ਗਿਰ ਜਾਂਦਾ ਉੱਪਰ ਨਾਲੇ ਹੋਣ ਕਰਕੇ ਨਾਲੇ ਨੂੰ ਬੰਦ ਕਰਾਇਆ ਜਾਵੇ ਅਸੀਂ ਇਸ ਚੀਜ਼ ਨੂੰ ਪਹਿਲਾਂ ਵੀ ਕਮੇਟੀ ਨੂੰ ਲਿਖ ਕੇ ਦੇ ਚੁੱਕਿਆ ਤੇ ਅਸੀਂ ਬੇਨਤੀ ਨਗਰ ਕੌਂਸਲ ਪ੍ਰਧਾਨ ਨੂੰ ਵੀ ਕਰਦੇ ਆਂ ਵੀ ਇਹਦਾ ਜਿਹੜਾ ਹੱਲ ਹੈ ਜਨਤੀ ਤੋਂ ਜਲਦੀ ਕਰਾਇਆ ਜਾਵੇ ਔਰ ਮੈਂ ਮਹਿਲਾ ਨਿਵਾਸੀਆਂ ਦੇ ਬਿਲਕੁਲ ਨਾਲ ਹਾਂ ਸਹਿਮਤ ਹਾਂ ਜਦੋਂ ਮੈਨੂੰ ਆਵਾਜ਼ ਮਾਰਨਗੇ ਮੈਂ ਹਰ ਟਾਈਮ ਹਾਜ਼ਰ ਮੰਟੂ ਜੀ ਗੱਲ ਇਹ ਹੈ ਵੀ ਜਿਹੜਾ ਹੁਣ ਸਾਰੇ ਐਮਸੀ ਆਪਣੇ ਆਪਣੇ ਬਾੜਾਂ ਦੀ ਸਫਾਈ ਕਰਾ ਰਹੇ ਨੇ ਵੀ ਪਹਿਲਾਂ ਕੀ ਕਰ ਰਹੇ ਸੀਗੇ ਪਹਿਲਾਂ ਨਹੀਂ ਇਹ ਕਿ ਵੋਟਾਂ ਨੇੜੇ ਆ ਗਈਆਂ ਇਸ ਕਰਕੇ ਵੋਟਾਂ ਤਾਂ ਦੇਖੋ ਜੀ ਆਣੀਆਂ ਹੀ ਨਿਆਣੀਆਂ ਨੇ ਆਣੀਆਂ ਹੀ ਨੇ ਹਰ ਸਮੇਂ ਸੇ ਰਾਣੀਆਂ ਨੇ ਸਫਾਈ ਵਾਲੀ ਜਿਹੜੀ ਗੱਲ ਹੈ ਉਹ ਤਾਂ ਰੁਟੀਨ 'ਚ ਚੱਲਦੀ ਹੈ ਸਫਾਈ ਨੂੰ ਤਾਂ ਤੁਸੀਂ ਰੋਕ ਨਹੀਂ ਸਕਦੇ ਇੱਕ ਦਿਨ ਵੀ ਕਿਉਂਕਿ ਜਿਹੜਾ ਆਪਣੇ ਘਰ ਦਾ ਪਾਣੀ ਹੈਗਾ ਜਾਂ ਘਰ ਦੇ ਆਪਣੀ ਗੰਦਗੀ ਹੈ ਉਹਨੇ ਰੋਜ਼ ਨਿਕਲਣਾ ਹੈਗਾ ਉਹਨੂੰ ਆਪਾਂ ਰੋਕ ਨਹੀਂ ਸਕਦੇ ਰੁਟੀਨ 'ਚ ਚੱਲਦੀ ਹੈ ਯਾਨੀ ਕਿ ਕਦੇ ਨਾ ਕਦੇ ਕੋਈ ਇਹ ਜਿਹੀ ਐਮਰਜੈਂਸੀ ਜਦੋਂ ਦਿੱਕਤ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਉਹਦਾ ਹੱਲ ਕਰਾਇਆ ਜਾਂਦਾ ਨਾਲ ਖੜ ਕੇ ਮੈਂ ਖੁਦ ਕਰਾ ਕੇ ਜਾ ਰਿਹਾ ਹਾਂ ਕਿ ਅਸੀਂ ਦੇਖ ਰਹੇ ਹਾਂ ਸ਼ਹਿਰ 'ਚ ਬਾੜਾਂ 'ਚ ਛੋਟੇ ਛੋਟੇ ਛੋੜੇ ਡੰਪ ਲੱਗਨੇ ਸ਼ੁਰੂ ਹੋ ਗਏ ਜਿਵੇਂ ਦੇਖੋ ਸਾਹਮਣੇ ਲੱਗਿਆ ਪਿਆ ਉਹ ਗਿਲ ਗਿਆ ਅੱਗੇ ਤੱਕ ਅਸੀਂ ਦੇਖਿਆ ਨਹੀਂ ਇਹ ਡੱਪ ਨਹੀਂ ਜੀ ਇਹ ਤਾਂ ਰੁਟੀਨ ਦੇ ਕੰਮ ਨੇ ਟੈਂਪੋ ਆਟੋ ਯਾਨੀ ਕਿ ਹਮਨ 2-3 2 ਵਜੇ ਗਏ ਨੇ ਤਕਰੀਬ ਪੂਰਾ ਵੱਧ ਤੋਂ ਵੱਧ ਧਿਆਨ ਦਿੱਤਾ ਜਾਂਦਾ ਨਗਰ ਕੌਂਸਲ ਦੇ ਵਿੱਚ तकरीबन ਉਹ ਹਰ 2 ਦਿਨਾਂ ਬਾਅਦ ਗੇੜਾ ਮਾਰ ਰਹੇ ਨੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਹੁਤ ਵਧੀਆ ਕੰਮ ਕਰ ਰਹੇ ਨੇ ਬੜਾ ਵਧੀਆ ਸਿਸਟਮ ਚੱਲ ਰਿਹਾ ਕੋਈ ਐਸੀ ਗੱਲ ਨਹੀਂ ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟਿਆ ਜਿਹੜਾ ਗੰਦ ਹੈਗਾ ਉਹ ਰੋਜ਼ ਨਿਕਲਣਾ ਹੈ ਔਰ ਸ਼ਾਮ ਨੂੰ ਤੁਸੀਂ ਦੇਖੋਗੇ ਇੱਥੇ ਕਿੱਥੇ ਤੁਹਾਨੂੰ ਲਿਫਾਫਾ ਨਹੀਂ ਮਿਲਣਾ ਚੱਕਿਆ ਜਾਂਦਾ ਬਾਈ ਨਾ ਹੀ ਹੈ ਧੰਨਵਾਦ ਬਹੁਤ ਬਹੁਤ